ਸਤਿ ਸ੍ਰੀ ਅਕਾਲ ਦੋਸਤੋ। ਪੰਜਾਬ ਦੇ ਮਸ਼ਹੂਰ ਗਾਇਕ Rajvir Jawanda ਦੀ ਸੜਕ ਹਾਦਸੇ ਦੌਰਾਨ ਜ਼ਖਮੀ ਹੋਣ ਤੋਂ ਬਾਅਦ ਇਲਾਜ ਦੌਰਾਨ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਮੌਤ ਹੋ ਗਈ ਸੀ। ਇਸ ਮਾਮਲੇ ਵਿੱਚ ਹੁਣ ਜੋ ਇੱਕ ਨਵਾਂ ਖੁਲਾਸਾ ਹੋਇਆ, ਉਹ ਮੈਂ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਿਹਾ ਹਾਂ। ਐਡਵੋਕੇਟ ਨਵਕਿਰਨ ਸਿੰਘ ਜੋ ਹਨ, ਜਿਨ੍ਹਾਂ ਨੇ ਹਿਮਾਚਲ ਹਾਈ ਕੋਰਟ ਦੇ ਵਿੱਚ ਅਵਾਰਾ ਪਸ਼ੂਆਂ ਦੇ ਖਿਲਾਫ ਜਿਹੜੀ ਹਿਮਾਚਲ ਸਰਕਾਰ ਗਊ ਸੈਸ ਦੇ ਰੂਪ ਦੇ ਵਿੱਚ ਬਹੁਤ ਸਾਰਾ ਰੁਪਇਆ ਇਕੱਠਾ ਕਰਦੀ ਹੈ, ਲਗਭਗ 100 ਕਰੋੜ ਰੁਪਇਆ ਉਹਨਾਂ ਨੇ ਇਕੱਠਾ ਕੀਤਾ, ਤਾਂ ਉਹਨਾਂ ਨੇ ਇਹ ਪਟੀਸ਼ਨ ਪਾਈ ਸੀ ਕਿ ਫਿਰ ਗਊਆਂ ਦਾ ਜਿਹੜਾ ਰੱਖ ਰਖਾਵ ਹੈ ਜਾਂ ਅਵਾਰਾ ਪਸ਼ੂਆਂ ਦਾ ਰੱਖ ਰਖਾਵ ਹੈ, ਉਹਦੇ ਲਈ ਹਿਮਾਚਲ ਸਰਕਾਰ ਫਿਰ ਸੁਹਿਰਦ ਕਿਉਂ ਨਹੀਂ ਹੈ, ਜਿਹਦੇ ਵਿੱਚ ਹਿਮਾਚਲ ਸਰਕਾਰ ਨੂੰ ਉੱਥੋਂ ਦੀ ਹਾਈ ਕੋਰਟ ਨੇ, ਹਿਮਾਚਲ ਦੀ ਹਾਈ ਕੋਰਟ ਨੇ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਹੋਇਆ ਹੈ। ਇਸ ਐਡਵੋਕੇਟ ਨੇ ਉਸ ਘਟਨਾ ਵਾਲੀ ਥਾਂ ਦਾ ਦੌਰਾ ਕੀਤਾ, ਜਿਹਦੇ ਵਿੱਚ ਇਹ ਗੱਲ ਹਿਮਾਚਲ ਦੇ ਬੱਦੀ ਜਿਹੜਾ ਇਲਾਕਾ ਹੈ, ਉੱਥੇ ਇਹ ਜਿਹੜਾ ਐਕਸੀਡੈਂਟ ਹੋਇਆ ਸੀ। ਪਰ ਦੇਖਿਆ ਇਹ ਜਾ ਰਿਹਾ, ਜਿੱਥੇ ਵੀ ਇਹ ਹਾਦਸੇ ਦੀ ਜਗ੍ਹਾ ਦੱਸੀ ਗਈ ਸੀ, ਐਡਵੋਕੇਟ ਨਵਕਿਰਨ ਸਿੰਘ ਉਸ ਹਾਦਸੇ ਵਾਲੀ ਥਾਂ ਦੇ ਉੱਪਰ ਗਏ ਤਾਂ ਉਹਨਾਂ ਨੇ ਉੱਥੇ ਉਸ ਸਪੌਟ ਦਾ ਦੌਰਾ ਕਰਕੇ ਜਿਹੜੀ ਜਾਂਚ ਜੀ ਹੈ ਜਾਂ ਜਿਹੜੀ ਜਾਂਚ ਰਿਪੋਰਟ ਤਿਆਰ ਕੀਤੀ ਹੈ, ਉਹਦੇ ਵਿੱਚ ਇਹ ਖੁਲਾਸਾ ਹੋਇਆ ਕਿ ਬੱਦੀ ਖੇਤਰ ਦੇ ਵਿੱਚ Rajvir Jawanda ਦਾ ਐਕਸੀਡੈਂਟ ਨਹੀਂ ਹੋਇਆ, ਸਗੋਂ ਉਹਨਾਂ ਦੀ ਬਾਈਕ ਦਾ ਜਿਹੜਾ ਐਕਸੀਡੈਂਟ ਹੈ ਉਹ ਹਿਮਾਚਲ ਦੇ ਬੱਦੀ ਦੀ ਥਾਂ ਤੇ ਹਰਿਆਣਾ ਦਾ ਜਿਹੜਾ ਪੰਜੌਰ ਹੈ ਇਲਾਕਾ, ਉਸ ਦੇ ਵਿੱਚ ਹੋਇਆ ਸੀ। ਜਾਂਚ ਦੌਰਾਨ ਇਹ ਵੀ ਪਤਾ ਲੱਗਿਆ ਕਿ ਹਾਦਸੇ ਤੋਂ ਬਾਅਦ ਉਹਨਾਂ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਲਈ ਲੈ ਕੇ ਗਏ ਸੀ, ਜਿਨ੍ਹਾਂ ਨੇ ਉਹਨਾਂ ਦਾ ਇਲਾਜ ਕਰਨ ਤੋਂ ਇਨਕਾਰ ਕਰ ਦਿੱਤਾ ਸੀ, ਜਿਸ ਕਰਕੇ ਹੁਣ ਜਿਹੜੇ Lawyers for Human Rights International ਦੀ ਜਾਂਚ ਵਿੱਚ ਜਦੋਂ ਉਹਨਾਂ ਨੇ DDR check ਕੀਤੀ ਤਾਂ ਉਹਦੇ ਵਿੱਚ ਇਹ ਪਤਾ ਲੱਗਿਆ ਕਿ ਜਦੋਂ Rajvir Jawanda ਦੇ ਸੱਟ ਲੱਗੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਸ਼ੌਰੀ ਹਸਪਤਾਲ, ਇਹ ਹਸਪਤਾਲ ਦਾ ਨਾਮ ਹੈ ਸ਼ੌਰੀ ਹਸਪਤਾਲ ਪਿੰਜੌਰ ਦੇ ਵਿੱਚ ਜਿਹੜਾ ਉਹਨਾਂ ਨੂੰ ਮੁੱਢਲੀ ਸਹਾਇਤਾ ਲਈ ਲੈ ਕੇ ਗਏ ਸੀ, ਪਰ ਉਸ ਹਸਪਤਾਲ ਨੇ ਉਹਨਾਂ ਨੂੰ ਮੁੱਢਲੀ ਸਹਾਇਤਾ ਨਹੀਂ ਦਿੱਤੀ। ਫਿਰ Rajvir Jawanda ਨੂੰ ਉੱਥੋਂ ਸਿਵਲ ਹਸਪਤਾਲ ਵਿੱਚ ਲੈ ਕੇ ਗਏ। ਫਿਰ ਇੱਕ ਹੋਰ ਜਿਹੜਾ ਪੰਚਕੂਲੇ ਦਾ ਹਸਪਤਾਲ ਹੈ ਪਾਰਸ, ਉਹਨਾਂ ਦਾ ਨਾਮ ਵੀ ਇਸ DDR ਦੇ ਵਿੱਚ ਸਾਹਮਣੇ ਆਇਆ ਕਿ ਫਿਰ ਸਿਵਲ ਹਸਪਤਾਲ ਪੰਚਕੂਲਾ ਤੋਂ ਬਾਅਦ ਪਾਰਸ ਹਸਪਤਾਲ ਪੰਚਕੂਲਾ ਦੇ ਵਿੱਚ ਹੀ ਉੱਥੇ ਲੈ ਕੇ ਗਏ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈ ਫੋਰਟਿਸ ਜਿਹੜਾ ਹਸਪਤਾਲ ਹੈ ਮੋਹਾਲੀ ਦੇ ਵਿੱਚ ਲਿਜਾਇਆ ਗਿਆ। ਇਲਾਜ ਵਿੱਚ ਜਿਹੜਾ ਲਾਪਰਵਾਹੀ ਵਰਤਣ ਦੇ ਦੋਸ਼ ਲੱਗੇ ਨੇ, ਜਿਸ ਦੀ ਵਜ੍ਹਾ ਕਰਕੇ ਇਹ ਕਿਹਾ ਜਾ ਰਿਹਾ ਹੈ ਕਿ ਇੰਨਾ ਅਗਰ ਉਹਨਾਂ ਨੂੰ ਮੁੱਢਲੀ ਸਹਾਇਤਾ ਮਿਲਦੀ ਤਾਂ ਉਹਨਾਂ ਦੀ ਜਿਹੜੀ ਬੋਨ, ਜਿਹੜੀ ਨੈਕ ਬੋਨ, ਉਹਨਾਂ ਨੂੰ ਲਗਾ ਦਿੱਤੀ ਜਾਂਦੀ, ਜਿਸ ਦੀ ਵਜ੍ਹਾ ਕਰਕੇ ਇੰਨਾ ਜ਼ਿਆਦਾ ਜਿਹੜਾ ਨਰਵਸ ਸਿਸਟਮ ਹੈ ਜਿਹੜਾ, ਉਹ ਬਹੁਤ ਬੁਰੀ ਤਰ੍ਹਾਂ ਡੈਮੇਜ ਹੋਇਆ, ਕਿਉਂਕਿ ਇੰਨਾ ਸਮਾਂ ਉਹ ਲੈ ਕੇ ਉਹਨਾਂ ਨੂੰ ਘੁੰਮਦੇ ਹੀ ਰਹੇ, ਕਦੀ ਇਸ ਹਸਪਤਾਲ, ਕਦੀ ਉਸ, ਕਦੀ ਉਸ ਤੋਂ ਅਗਲੇ, ਜਿਹਦੀ ਵਜ੍ਹਾ ਕਰਕੇ ਇਹ ਡਾਕਟਰਾਂ ਦੀ ਲਾਪਰਵਾਹੀ ਸੀ। ਔਰ ਦੂਸਰੀ ਲਾਪਰਵਾਹੀ ਜਿਹੜੀ ਹੋਈ ਹੈ, ਉਹ ਨਿੱਜੀ ਕਾਰ ਦੇ ਵਿੱਚ ਜਿਹੜਾ ਲਿਜਾਇਆ ਗਿਆ। ਘੱਟੋ ਘੱਟ ਹਸਪਤਾਲ ਵਾਲਿਆਂ ਨੂੰ ਐਂਬੂਲੈਂਸ ਜ਼ਰੂਰ ਮੁਹੱਈਆ ਕਰਵਾ ਦੇਣੀ ਚਾਹੀਦੀ ਸੀ, ਤਾਂ ਕਿ ਉਹਨਾਂ ਦੀ ਬਾਡੀ ਬਿਲਕੁਲ ਸਿੱਧੀ ਔਰ ਨਾਲ ਦੀ ਨਾਲ ਉਹਨਾਂ ਨੂੰ ਜਿਹੜਾ ਐਂਬੂਲੈਂਸ ਦੇ ਵਿੱਚ ਲਾਈਫ ਸਪੋਰਟ ਸਿਸਟਮ ਹੁੰਦਾ ਔਰ ਇੱਕ ਦੋ ਵਿੱਚ ਸਟਾਫ ਦੇ ਮੁਲਾਜ਼ਮ ਵੀ ਹੁੰਦੇ ਹੈ, ਜਿਹੜੇ ਕਿ ਮੁੱਢਲੀ ਸਹਾਇਤਾ ਨਾਲ ਦੀ ਨਾਲ ਦਿੰਦੇ ਰਹਿੰਦੇ ਆ ਜਦ ਤੱਕ ਮਰੀਜ਼ ਜਿਹੜਾ ਹਸਪਤਾਲ ਨਾ ਪਹੁੰਚ ਜਾਵੇ। ਕਹਿਣ ਦਾ ਕੀ ਭਾਵ ਹੈ ਕਿ ਇੰਨੀ ਜ਼ਿਆਦਾ ਲਾਪਰਵਾਹੀ ਦਿਖਾਈ ਗਈ Rajvir Jawanda ਦੇ ਇਲਾਜ ਦੇ ਦੌਰਾਨ, ਜਿਸ ਦੇ ਕਰਕੇ ਇਸ ਮਾਮਲੇ ਵਿੱਚ ਜਿਹੜਾ Lawyers for Human Rights International ਵੱਲੋਂ ਹੁਣ ਸਖਤ ਰੁਖ ਜਿਹੜਾ ਉਹ ਅਪਣਾਉਂਦੇ ਹੋਏ ਡਾਕਟਰੀ ਲਾਪਰਵਾਹੀ ਦੇ ਮਾਮਲੇ ਵਿੱਚ ਐਡਵੋਕੇਟ ਜਿਹੜੇ ਨੇ, ਉਹਨਾਂ ਨੇ ਇਸ ਹਿਊਮਨ ਰਾਈਟਸ ਨੇ ਹਾਈ ਕੋਰਟ ਦਾ ਜਿਹੜਾ ਦਰਵਾਜ਼ਾ ਖੜਕਾਉਣ ਦੀ ਗੱਲ ਕੀਤੀ ਹੈ ਕਿ ਡਾਕਟਰਾਂ ਦੀ ਜਿਹੜੀ ਲਾਪਰਵਾਹੀ ਦੇ ਕਾਰਨ ਹੀ Rajvir ਜਵੰਦੇ ਦੀ ਜਿਹੜੀ ਹੈ ਮੌਤ ਹੋਈ ਹੈ। ਦੂਜੀ ਗੱਲ, ਜਿਹੜਾ ਵੱਡਾ ਖੁਲਾਸਾ ਇਹ ਸਾਹਮਣੇ ਆਇਆ ਹੈ ਕਿ ਜਗ੍ਹਾ ਜਿਹੜੀ ਹੈ ਉਹ ਦੱਸੀ ਕੋਈ ਹੋਰ ਗਈ ਹੈ, ਪਰ ਐਕਸੀਡੈਂਟ ਕਿਤੇ ਹੋਰ ਹੋਇਆ। ਇਹ ਵੀ ਅਜੇ ਜਾਂਚ ਦਾ ਵਿਸ਼ਾ ਹੈ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਆ ਰਹੀਆਂ ਜਾਂ ਦੋਸ਼ ਲੱਗ ਰਹੇ ਨੇ, ਉਹ ਇਹੀ ਹੈ ਕਿ ਇਹਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਹੁਣ ਪਹਿਲਾਂ ਜਿਹੜੀ ਇਹ ਖੇਤਰ ਬੱਦੀ ਦੱਸਿਆ ਗਿਆ ਸੀ, ਪਰ ਹੁਣ ਇਹ ਪੰਜੌਰ ਹਰਿਆਣਾ ਦੱਸਿਆ ਜਾ ਰਿਹਾ ਹੈ। ਇਸ ਕਰਕੇ ਇਹ ਮਾਮਲਾ ਹੋਰ ਅਜੇ ਡੂੰਘੀ ਜਾਂਚ ਦੀ ਜਿਹੜੀ ਹੈ ਉਹ ਮੰਗ ਕਰਦਾ ਹੈ। ਬੇਸ਼ੱਕ Rajvir Jawanda ਨੂੰ ਵਾਪਸ ਤਾਂ ਨਹੀਂ ਲਿਆਂਦਾ ਜਾ ਸਕਦਾ, ਪਰ ਜਾਂਚ ਦੇ ਦੌਰਾਨ ਘੱਟੋ ਘੱਟ ਇਹ ਤਾਂ ਪਤਾ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਨਾਲ ਕੀ ਹੋਇਆ ਸੀ। ਧੰਨਵਾਦ।